ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਥੋੜਾ ਜਿਹਾ ਸਾਗ ਬਣਾਵਾਂਗੇ। ਆਪਾਂ ਚੀਰ ਕੇ ਰੱਖ ਲਿਆ, ਵਿੱਚੇ ਪਾਲਕ ਹੈ, ਵਿੱਚੇ ਬਾਥੂ ਹੈ, ਵਿੱਚੇ ਸਾਗ ਹੈ ਤੇ ਵਿੱਚੇ ਥੋੜੇ ਜਿਹੇ ਛੋਲਿਆਂ ਦੇ ਪੱਤੇ ਪਾਏ ਆਪਾਂ, ਤੇ ਇਹ ਆਪਾਂ ਅੱਜ ਬਣਾਵਾਂਗੇ। ਕਦੇ ਤੇਜ਼ਾਬ ਨਹੀਂ ਬਣਨਾ ਇਹਦੇ ਨਾਲ, ਸਾਗ ਐਸਾ ਬਣਾਵਾਂਗੇ ਆਪਾਂ। ਸਾਰੀ ਵੀਡੀਓ ਦੇਖਿਓ ਤੁਸੀਂ। ਹੁਣ ਆਪਾਂ ਕੁੱਜਾ ਧਰਾਂਗੇ। ਹੁਣ ਆਪਾਂ ਪਾਣੀ ਪਾਵਾਂਗੇ ਗੜਵੀ ਪਾਣੀ ਦੀ। ਜੋ ਪਾਣੀ ਗਰਮ ਹੋ ਗਿਆ, ਫਿਰ ਆਪਾਂ ਸਾਗ ਪਾਵਾਂਗੇ। ਲੋ, ਪਾਣੀ ਗਰਮ ਹੋ ਗਿਆ ਤੇ ਆਪਾਂ ਹੁਣ ਸਾਗ ਪਾਵਾਂਗੇ। ਸਾਰਾ ਪਾ ਦਿਆਂਗੇ ਆਪਾਂ। ਵਧੀਆ ਬਣੂਗਾ ਸਾਗ, ਬਹੁਤ ਵਧੀਆ। ਹੁਣ ਆਪਾਂ ਗੰਢਾ ਪਾਵਾਂਗੇ, ਉਧਰ ਉਧਰ ਹੀ ਚੀਰਿਆ ਹੋਇਆ ਅੱਧਾ ਅੱਧਾ। ਹੁਣ ਆਪਾਂ ਮੂਲੀ ਪਾਵਾਂਗੇ ਚੀਰੀ ਹੋਈ। ਨਾਲੇ ਗੰਢੇ ਨਾਲ ਤੇਜ਼ਾਬ ਨਹੀਂ ਬਣਨਾ, ਨਾਲੇ ਮੂਲੀ ਨਾਲ। ਤੇ ਹੁਣ ਆਪਾਂ ਨੂਣ ਪਾਵਾਂਗੇ ਤੇ ਹਲਦੀ ਨਾਲ ਵੀ ਨਹੀਂ ਬਣਨਾ, ਹਲਦੀ ਪਾਵਾਂਗੇ। ਹੌਲੀ ਹੌਲੀ ਰੇਝੇ ਪੈ ਜਾਊਗਾ, ਉੱਤੋਂ ਢੱਕ ਦਿਆਂਗੇ। ਲਓ, ਆਪਣਾ ਸਾਗ ਹੁਣ ਰੇਝੇ ਪੈਂਦਾ ਜਾਂਦਾ, ਪਾਣੀ ਥੋੜਾ ਜਿਹਾ ਉੱਤੇ ਆ ਗਿਆ ਤੇ ਆਪਾਂ ਹਿਲਾ ਦਿਆਂਗੇ ਇੱਕ ਵਾਰ ਇਹਨੂੰ। ਆਪਾਂ ਫੇਰ ਢੱਕ ਦਿਆਂਗੇ, ਹੌਲੀ ਹੌਲੀ ਰਿੱਝੀ ਜਾਊਗਾ। 5-7 ਮਿੰਟਾਂ ਬਾਅਦ ਵੇਖਿਆ ਆਪਾਂ, ਤੇ ਹੁਣ ਆਪਾਂ 10 ਮਿੰਟਾਂ ਨੂੰ ਦੇਖਾਂਗੇ। ਲਓ, ਆਪਣਾ ਸਾਗ ਬਹੁਤ ਵਧੀਆ ਰਿੱਝੀ ਜਾਂਦਾ ਹੈਗਾ। ਤੇ ਹੁਣ ਆਪਾਂ ਬੈਠੇ ਬੈਠੇ ਛੋਲਗਾ ਕੱਢਾਂਗੇ। ਸਾਗ ਰਿੱਝਦੇ ਰਿੱਝਦੇ ਦੋ ਕੰਮ ਹੋ ਜਾਣਗੇ, ਛੋਲਗਾ ਵੀ ਕੱਢਿਆ ਜਾਊ ਤੇ ਸਾਗ ਵੀ ਰਿੱਝ ਜੂ। ਇਹ ਆਪਾਂ ਫੇਰ ਸਵੇਰੇ ਧਰ ਲਾਂਗੇ, ਅੱਜ ਵੇਖੀ ਨਾ ਵੀ ਛੋਲਗਾ ਕੱਢ ਕੇ ਰੱਖ ਲਾਂਗੇ। ਪਰ ਜੇ ਕੱਢਿਆ ਪਿਆ ਹੋਵੇ ਤਾਂ ਜਦੋਂ ਮਰਜ਼ੀ ਧਰ ਲਾ। ਇਹ ਥੋੜਾ ਜਿਹਾ ਕੱਢਣ ਦੀ ਦਿੱਕਤ ਹੀ ਆਉਂਦੀ ਹੈ। ਤੇ ਜੇ ਕੰਮ ਕਰਦਾ ਕੋਈ ਲੰਮਾ, ਆਪਾਂ ਸਾਗ ਧਰਿਆ, ਨਾਲੇ ਸੇਕੀ ਜਾਊਂਗੀ, ਨਾਲੇ ਛੋਲਗਾ ਕੱਢੀ ਜਾਊਂਗੀ। ਛੋਲਗੇ ਦੀ ਸਬਜ਼ੀ ਵੀ ਬਹੁਤ ਸਵਾਦ ਲੱਗਦੀ ਹੈਗੀ, ਪਰ ਛੋਲਗਾ ਹੁਣ ਛੇਤੀ ਆ ਜਾਂਦਾ। ਅੱਗੇ ਤਾਂ ਇਦੋਂ ਲੇਟ ਆਉਂਦਾ, ਹੁਣ ਛੇਤੀ ਆ ਜਾਂਦਾ ਛੋਲਗਾ।
ਐਂ ਆਰਾਮ ਨਾਲ ਛੋਲਗਾ ਕੱਢ ਲਾਂਗੇ, ਸਾਰਾ ਕੱਢ ਲਾਂਗੇ ਬੈਠੇ ਬੈਠੇ। ਲਓ, ਆਪਣਾ ਸਾਗ ਰਿੱਝੀ ਜਾਂਦਾ, ਓਨਾ ਚਿਰ ਆਪਾਂ ਲਸਣ ਤੇ ਆਦਾ ਇਹ ਕੁੱਟ ਲਾਂਗੇ ਤੇ ਗੰਢਾ ਆਪਾਂ ਹੀ ਤੜਕੇ 'ਚ ਪਾਵਾਂਗੇ, ਗੰਢਾ ਨਹੀਂ ਕੁੱਟਦੇ ਵਿੱਚ। ਤੇ ਨਾਲੇ ਟਮਾਟਰ ਆਪਾਂ ਦੇਸੀ ਚੀਰ ਕੇ ਰੱਖਿਆ, ਇਹ ਪਾਵਾਂਗੇ ਤੜਕੇ 'ਚ ਹੀ। ਵਿੱਚ ਆਪਾਂ ਇਹਦੇ ਮਿਰਚਾਂ ਪਾ ਲਾਂਗੇ, ਆਪਾਂ ਕੁੱਟੀਆਂ ਮਿਰਚਾਂ ਪਾਵਾਂਗੇ। ਲੂਣ ਪਹਿਲਾਂ ਪਾਇਆ ਹੋਇਆਗਾ ਵੀ ਕਿਤੇ ਬਾਹਲਾ ਨਾ ਹੋ ਜੇ, ਤੇ ਆਪਾਂ ਮਿਰਚਾਂ ਪਾ ਲਈਆਂ। ਹੁਣ ਆਪਾਂ ਤੜਕਾ ਭੁੰਨ ਕੇ ਇਹਦੇ ਵਿੱਚ ਰਿੱਝਦੇ ਦੇ ਪਾ ਦਿਆਂਗੇ। ਲਓ, ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਸਾਗ ਰਿੱਝਦੇ ਨੂੰ ਤੇ ਹਜੇ ਸਾਗ ਬਣਿਆ ਨਹੀਂ ਹੈ। ਲਸਣ ਅਦਰਕ ਜਿਹੜਾ ਆਪਾਂ ਕੁੱਟ ਕੇ ਰੱਖਿਆ ਸੀ, ਉਹਦਾ ਤੜਕਾ ਭੁੰਨਤਾ ਤੇ ਟਮਾਟਰ ਵੀ ਪਾਤਾ ਵਿੱਚੇ ਭੁੰਨ ਕੇ ਤੇ ਗੰਢਾ ਵੀ ਪਾਤਾ ਭੁੰਨ ਕੇ। ਆਪਾਂ ਗੈਸ ਤੇ ਭੁੰਨ ਲਿਆ ਸੀ ਇੱਥੋਂ, ਮੈਂ ਕਿਹਾ ਸਾਗ ਲਾਹੁਣਾ ਪਊ ਥੱਲੇ, ਫਿਰ ਰਿੱਝਣੋਂ ਹਟ ਜੇ ਤਾਂ ਫਿਰ ਰਿੱਝਦਾ ਘੱਟ ਹੈ, ਤੇ ਗੈਸ ਤੇ ਭੁੰਨ ਲਿਆਈ ਸੀ ਮੈਂ। ਵੀ ਅੱਧਾ ਘੰਟਾ ਹੋ ਗਿਆ ਭੁੰਨ ਕੇ ਮਸਾਲਾ ਪਾਏ ਨੂੰ, ਤੇ ਹੁਣ ਥੋੜਾ ਜਿਹਾ ਪਾਣੀ ਘੱਟ ਹੈ ਤੇ ਆਪਾਂ ਪਾਣੀ ਉੱਤੇ ਧਰਿਆ ਗਰਮ, ਤੇ ਇਹ ਪਾ ਦਿਆਂਗੇ ਤੇ ਅੱਧਾ ਘੰਟਾ ਆਪਾਂ ਬਸ ਹੋਰ ਰਿੰਨਾਂਗੇ, ਫੇਰ ਵੇਖੀ ਨਾ ਵੀ ਲਾਹ ਲਾਂਗੇ। ਪੂਰਾ ਵਧੀਆ ਮਲਾਈ ਵਰਗਾ ਸਾਗ ਬਣਾਵਾਂਗੇ। ਸਾਗ ਥੋੜਾ ਹੀ ਸੀ, ਨਾਲੇ ਬਹੁਤ ਵਧੀਆ ਰਿੱਝੂਗਾ। ਲਓ, ਸਾਗ ਆਪਣਾ ਰਿੱਝ ਗਿਆ, 2 ਘੰਟਿਆਂ 'ਚ ਬਣ ਗਿਆ ਬਹੁਤ ਵਧੀਆ। ਤੇ ਆਪਾਂ ਹੁਣ ਲਾਹਵਾਂਗੇ।
ਆਪਾਂ ਹੁਣ ਘੋਟ ਲਾਂਗੇ। ਆ ਮੱਕੀ ਦਾ ਆਟਾ ਆਪਾਂ ਭੁੰਨ ਕੇ ਰੱਖਿਆ ਹੈ, ਗੈਸ ਤੇ ਭੁੰਨ ਲਿਆ ਸੀਗਾ ਤੇ ਆਪਾਂ ਵਿੱਚ ਪਾਵਾਂਗੇ। ਥੋੜਾ ਜਿਹਾ ਪਹਿਲਾਂ ਊਂ ਘੋਟਾਂਗੇ। ਇਹ ਸਾਗ ਨਾਲ ਤੇਜ਼ਾਬ ਨਹੀਂ ਬਣਦਾ, ਜਿੰਨਾ ਮਰਜ਼ੀ ਖਾਈ ਜਾਓ ਜਿੰਨੇ ਦਿਨ। ਹੁਣ ਆਪਾਂ ਆਟਾ ਪਾਵਾਂਗੇ। ਸਾਗ ਬਹੁਤ ਵਧੀਆ ਰਿੱਝਿਆ, ਬਹੁਤ ਸੋਹਣੀ ਮਹਿਕ ਆਉਂਦੀ ਹੈ ਵਿੱਚੋਂ। ਚੰਗੀ ਤਰ੍ਹਾਂ ਘੋਟ ਲਾਂਗੇ ਆਪਾਂ ਵਧੀਆ। ਇੰਨਾ ਕੁ ਆਲਣ ਬਚ ਗਿਆ ਤੇ ਆਪਾਂ ਇਹ ਰੱਖ ਲਿਆ, ਸਾਰਾ ਨਹੀਂ ਪਾਉਂਦੇ, ਤੇ ਜਿੰਨਾ ਕੁ ਪਾ ਲਿਆ ਓਨਾ ਠੀਕ ਹੈ, ਬਸ ਬਹੁਤ ਹੈ। ਜਿੰਨਾ ਕੁ ਲੋੜ ਸੀ ਓਨਾ ਆਪਾਂ ਪਾ ਲਿਆ। ਸਾਗ ਘੁੱਟ ਕੇ ਵਧੀਆ ਬਣ ਗਿਆ, ਮਲਾਈ ਵਰਗਾ। ਲਓ, ਸਾਗ ਆਪਾਂ ਘੋਟ ਲਿਆ। ਹੁਣ ਕੌਲੇ 'ਚ ਪਾ ਲਾਂਗੇ। ਕਿੱਡਾ ਵਧੀਆ ਸਾਗ ਬਣਿਆ ਦੇਖੋ। ਹੁਣ ਆਪਾਂ ਉੱਤੇ ਘਿਓ ਪਾਵਾਂਗੇ।
ਦੇਸੀ ਘਿਓ। ਬਹੁਤ ਵਧੀਆ ਬਣਿਆ ਸਾਗ, ਦੇਖੋ ਕਿੱਡਾ ਵਧੀਆ ਬਣਿਆ, ਵਿੱਚ ਘਿਓ ਪਾ ਕੇ ਬਹੁਤ ਸਵਾਦ ਲੱਗੂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।